ਹਾਂਜੀ, ਸ੍ਰੀਮਾਨ ਅਰੋੜਾ ਜੀ ਤੇ ਜਿਹੜੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ, ਉਹਦੇ ਚ ਇੱਕ ਆ ਪੁਲ ਬਣਾਇਆ ਸੀਗਾ। ਤੇ ਤੁਸੀਂ ਐ ਹਿਸਾਬ ਲਾ ਲਓ ਵੀ ਇਹ ਕਿੰਨਾ ਕੁ ਉੱਚਾ ਪੁਲ ਬਣਾਇਆ ਸੀਗਾ, ਜਿਹੜਾ ਇਹ ਹਲੇ ਬਣੇ ਨੂੰ ਇਹਨੂੰ ਥੋੜਾ ਟਾਈਮ ਹੋ ਗਿਆ, ਟੁੱਟ ਪਹਿਲਾਂ ਗਿਆ ਇਹ। ਸਾਲ ਹਜੇ ਇਹਨੂੰ ਹੋਇਆ ਨਹੀਂ ਹੈਗਾ। ਤੇ ਆਹ ਉਰੋਂ ਸਾਰਾ ਬਹਿ ਗਿਆ ਜੀ, ਇਹ ਕੇਲੀ ਧਰੀ ਹੋਈ ਇਹਦੇ ਉੱਤੇ। ਤੇ ਆਹ ਦੇਖੋ ਤੁਹਾਡੇ ਸਾਹਮਣੇ ਤੇੜਾਂ ਆ ਗਈਆਂ, ਸਾਰਾ ਪੁਲ ਟੁੱਟ ਗਿਆ।
ਤੇੜਾਂ ਆ ਗਈਆਂ,
ਤੇ ਪਰ ਨਗਰ ਆਪ ਸਾਰੀ ਖੇਚਲਾ ਕਰਕੇ ਤੇ ਬੂਟੀ ਕੱਢ ਰਹੇ ਨੇ ਇੱਧਰ। ਤੇ ਉਹ ਬਾਈ ਦਿਖਾਉਣਾ ਤੁਹਾਨੂੰ। ਤੇ ਆਹ ਦੇਖੋ ਥਾਂ ਥਾਂ ਤੇੜ ਆ ਗਈ, ਆ ਸਾਰਾ ਆ ਸਾਰਾ ਬਹਿ ਗਿਆ। ਤੇ ਪੁਲ ਉੱਚੇ ਹੀ ਨਹੀਂ ਕਰਿਆ ਵੀਰੇ, ਐ ਮੰਨ ਲਓ ਵੀ ਦੋ ਚਾਰ ਫੁੱਟ ਵੀ ਉੱਚਾ ਹੁੰਦਾ ਤਾਂ ਵੀ ਚੱਲ ਜਾਂਦਾ। ਤੇ ਆਹ ਦੇਖੋ ਕਿੰਨੇ ਦੁਖੀ ਹੋ ਕੇ ਬੂਟੀ ਕੱਟ ਰਹੇ ਨੇ, ਕਿਉਂਕਿ ਇਹ ਪੁਲ ਸਾ- ਜਿਹੜਾ ਪਾਣੀ ਸੀ ਸਾਰਾ ਤੇ ਇਹ ਸਾਰਾ ਖੇਤਾਂ ਦੇ ਵਿੱਚ ਟੁੱਟ ਗਿਆ। ਤੇ ਆਹ ਦੇਖੋ ਸਰਕਾਰ ਦਾ ਬਣਾਇਆ ਹੋਇਆ ਪੁਲ ਜਿਹੜਾ ਸਾਲ ਵੀ ਨਹੀਂ ਕੱਟਿਆ ਹੈਗਾ। ਤੇ ਦੂਜੀ ਗੱਲ, ਇਹਨੂੰ ਮਾੜਾ ਜਿਹਾ ਉੱਚਾ ਬਣਾਉਣ ਦੇ, ਜਦੋਂ ਬਣਾਉਣੀ ਲੱਗੇ ਥੋੜਾ ਜਿਹਾ ਉੱਚਾ ਤਾਂ ਅੱਗ ਲਾਉਂਦੇ। ਆਹ ਦੇਖੋ ਇਹਨਾਂ ਦੇ ਹਾਲਾਤ ਵਿਚਾਰਿਆਂ ਦੇ, ਇਹਦੇ ਵਿੱਚ ਬੂਟੀ ਅੜੀ ਜਾਂਦੀ ਹੈ ਕਿਉਂਕਿ ਇਹ ਨੀਵਾਂ ਵਾਲਾ ਹੈ। ਨੀਵਾਂ ਹੋਣ ਦੇ ਕਾਰਨ ਇਹਦੇ ਵਿੱਚ ਬੂਟੀ ਖੜੀ ਜਾਂਦੀ ਹੈ। ਬੂਟੀ ਖੜਨ ਦੇ ਕਾਰਨ ਉਹ ਸਾਹਮਣੇ ਤੁਹਾਨੂੰ ਦਿਖਾਉਣਾ, ਉਹ ਜਿਹੜਾ ਪਾਣੀ ਹੈ ਨਾਲਾ ਹੈ ਜਿਹੜਾ ਖੇਤਾਂ 'ਚ ਟੁੱਟੀ ਜਾਂਦਾ। ਦੇਖੋ ਜੀ, ਜੀਰੀਆਂ ਦਿਖਦੀਆਂ ਨਹੀਂ ਹੈਗੀਆਂ। ਤੇ ਇਹ ਪਿੰਡ ਝਾੜੋਂ ਤੋਂ ਮੰਨ ਲਾ ਵੀ ਇਹਨੂੰ ਲੌਂਗੋਵਾਲ ਨੂੰ ਜਾ ਰਿਹਾ ਜਿਹੜਾ ਰਸਤਾ, ਉਹਦੇ ਤੇ ਇਹ ਪੁਲ ਬਣਿਆ ਹੋਇਆ। ਤੇ ਆਹ ਬਾਈਆਂ ਨੇ ਸਾਰਿਆਂ ਨੇ ਜ਼ੋਰ ਲਾ ਰੱਖਿਆ, ਦੇਖੋ ਆਪ ਸਾਰਾ ਪਿੰਡ ਮੰਡਿਆ ਪਿਆ। ਤੇ ਆ ਦੇਖੋ ਹਾਲਾਤ ਪੀਂਘੇ ਲੈ ਲੈ, ਜੇ ਇਹ ਕੱਢਦੇ ਨਹੀਂ ਤਾਂ ਮੈਂ ਤੁਹਾਨੂੰ ਟੁੱਟਿਆ ਹੋਇਆ ਇੱਧਰ ਦਿਖਾ ਦੇਣਾ। ਆ ਦਿਖਾਉਣਾ ਪਾਣੀ ਟੁੱਟਿਆ ਹੋਇਆ ਇੱਧਰ, ਆ ਹਲ ਲਾ ਹਲ ਲਾ ਰੱਖੇ ਨੇ ਬਾਈ ਨੇ। ਆਹ ਦੇਖੋ ਹਾਲਾਤ, ਆ ਦੇਖੋ ਤੁਸੀਂ ਕਿੰਨਾ ਕੁ ਉੱਚਾ ਪੁਲ ਬਣਾਇਆ ਹੋਇਆ ਇਹ। ਤੇ ਆ ਦੇਖੋ ਸਾਰਾ ਨਾਲਾ ਖੇਤਾਂ ਦੇ ਵਿੱਚ ਟੁੱਟ ਗਿਆ। ਖੇਤਾਂ ਦੇ ਵਿੱਚ ਟੁੱਟਣ ਦੇ ਕਾਰਨ ਪਾਣੀ ਆ ਗਿਆ ਖੇਤਾਂ ਦੇ ਵਿੱਚ, ਕਿੰਨਾ ਕਿੰਨਾ ਪਾਣੀ ਖੜਾ ਖੇਤਾਂ 'ਚ। ਆਹ ਸੜਕ ਤੁਹਾਨੂੰ ਦਿਖਾਉਣਾ ਸਾਰੀ, ਇਹ ਨਾਲਾ ਟੁੱਟ ਕੇ ਇੱਧਰ ਸਾਰੇ ਲੌਂਗੋਵਾਲ ਦੇ ਖੇਤਾਂ ਦੇ ਵਿੱਚ ਪਾਣੀ ਪਾਣੀ ਹੋ ਗਿਆ ਜੀ। ਤੇ ਇਸ ਲਈ ਇਹ ਵਿਚਾਰੇ ਖੱਪੀ ਜਾਂਦੇ ਨੇ। ਆਹ ਪੁਲ ਤੁਹਾਨੂੰ ਉਰੋਂ ਦੀਂਦਾ ਹੋਊਗਾ ਵੀ ਕਿੰਨਾ ਕੁ ਉੱਚਾ ਪੁਲ ਬਣਿਆ ਹੋਇਆ, ਤੁਸੀਂ ਆਪ ਜੱਜਮੈਂਟ ਲਾ ਲਓ ਵੀ ਇਹ ਕਿੰਨਾ ਉੱਚਾ ਪੁਲ ਹੈ। ਤੇ ਕੋਈ ਮੈਂ ਤੁਹਾਨੂੰ ਜ਼ੂਮ ਕਰਕੇ ਮਤਲਬ ਥੋੜਾ ਦਿਖਾ ਦੇਣਾ। ਤੇ ਆਹ ਦੇਖੋ ਇਹ 'ਚ ਤੇੜਾਂ ਆ ਰਹੀਆਂ ਨੇ, ਆਹ ਦੇਖੋ ਜ਼ਮੀਨ ਨਹੀਂ ਜੀ, ਮੰਨ ਲਾ ਕੋਈ ਤੁਹਾਨੂੰ ਇੱਥੋਂ ਉਧਰੋਂ ਸੜਕ ਜਾਂਦੀ ਹੈ ਤੇ ਇੱਧਰਲੀ ਸਾਈਡ ਪੁਲ ਦੇਖ ਲਓ ਤੇ ਕਿੰਨਾ ਉੱਚਾ ਹੈ। ਉਧਰੋਂ ਸੜਕ ਆਉਂਦੀ ਹੈ, ਉਧਰੋਂ ਦੇਖ ਲਓ, ਘੱਟੋ ਘੱਟ ਪੰਜ ਸੱਤ ਫੁੱਟ ਉੱਚਾ ਇਹ ਪੁਲ ਬਣਨਾ ਚਾਹੀਦਾ ਸੀ। ਆਹ ਵਿਚਾਰੇ ਜ਼ੋਰ ਲਾ ਲਾ ਕੇ ਬੂਟੀ ਕੱਢ ਰਹੇ ਨੇ। ਜੇ ਇਹ ਬੂਟੀ ਨਹੀਂ ਕੱਢਣਗੇ ਤਾਂ ਇਹਨਾਂ ਦੇ ਸਾਰੇ ਖੇਤ ਡੁੱਬ ਜਾਣਗੇ। ਤੇ ਇਹੀ ਅਪੀਲ ਹੈ ਵੀ ਜੇ ਕੋਈ ਪੁਲ ਬਣਦਾ ਉਹਨੂੰ ਥੋੜਾ ਉੱਚਾ ਬਣਨਾ ਚਾਹੀਦਾ ਤੇ ਬਾਕੀ ਸਿਰੇ ਮਜ਼ਬੂਤ ਹੋਣਾ ਚਾਹੀਦਾ। ਤੇ ਸਰਪੰਚ ਕਿਹੜਾ ਕਿਹੜਾ?
ਆ ਮੜਾ ਆਇਆ ਮਾੜਾ ਜਿਹਾ ਮੌਕੇ ਦਾ ਸਰਪੰਚ ਆ।
ਅੱਛਾ, ਮੌਕੇ ਦਾ ਸਰਪੰਚ, ਮੌਕੇ ਦਾ ਠੀਕ ਹੈ, ਚੱਲ ਗੱਲ ਕਰਾ ਦਿੰਦੇ ਹਾਂ।
ਤੇ ਆਹ ਦੇਖੋ ਹਾਲਾਤ ਪਿੰਡ ਦੇ ਬਹੁਤ ਬਿਹਤਰ ਹੋਏ, ਬਹੁਤ ਮਾੜੇ ਨੇਗੇ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਇਹ ਯਾਰ ਕੀ ਵੱਢ ਲੱਗ ਰਿਹਾ ਹੈਗਾ?
ਦੇਖੋ, ਬੇਮੌਸਮੀ ਲੋੜ ਬਾਰਿਸ਼ ਹੈ, ਜ਼ਿਆਦਾ ਪਾਣੀ ਹੈ, ਇਸ ਕਰਕੇ ਦਿੱਕਤ ਜ਼ਿਆਦਾ ਆ ਰਹੀ ਹੈ ਬਾਈ।
ਹਾਂ ਠੀਕ ਹੈ, ਠੀਕ ਹੈ,
ਹੁਣ ਦੇਖੋ, ਚਲੋ ਲੱਗੇ ਹੋਏ ਨੇ, ਸੰਗਤ ਵੀ ਲੱਗੀ ਹੋਈ ਹੈ, ਪ੍ਰਸ਼ਾਸਨ ਵੀ ਨਾਲ ਸਹਿਯੋਗ ਦੇ ਰਿਹਾ ਹੈਗਾ।
ਠੀਕ ਹੈ,
ਚੱਲ ਰਿਹਾ ਕੰਮ ਬਹੁਤ ਵਧੀਆ ਬਾਈ। ਆਪਦੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਵੀ ਜਲਦੀ ਜਲਦੀ ਪਾਣੀ ਨਿਕਲੇ।
ਠੀਕ ਹੈ। ਪੁਲ ਵੀ ਬਾਹਲਾ ਨੀਵਾਂ ਹੈ ਬਾਈ, ਹਨਾ?
ਪੁਲ ਹੈ ਬਾਈ ਨੀਵਾਂ, ਪਰ ਕਿਹਾ ਸੀਗਾ, ਪਰ ਪ੍ਰਸ਼ਾਸਨ ਨੇ ਪਰਲਾ ਪੁਲ ਜ਼ਿਆਦਾ ਉੱਚਾ ਹੈਗਾ, ਉਹ ਠੀਕ ਹੈਗਾ, ਇਹਦੇ 'ਚ ਬੇਲ ਜ਼ਿਆਦਾ ਅੜਦੀ ਹੈ ਬਾਈ।
ਹਾਂ, ਇਹ ਬਾਹਲਾ ਨੀਵਾਂ ਹੋਣ ਕਰਕੇ ਤਾਂ ਤੇੜਾਂ ਵੀ ਆ ਗਈਆਂ ਬਈ ਆ ਸਾਰੇ ਧੁਰ ਤੱਕ, ਤਿੰਨ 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 ਥਾਵੇਂ ਤੇੜਾ।
ਬਿਲਕੁਲ ਬਾਈ, ਬਿਲਕੁਲ ਬਿਲਕੁਲ
ਜੇ ਉੱਚਾ ਹੁੰਦਾ ਬੂਟੀ ਅੜਦੀ ਵੀ ਨਹੀਂ ਸੀ ਬਾਈ। ਹੁਣ ਸਾਡਾ ਪੁਲ ਉਧਰ ਹੀਰੋ ਕਲਾਂ ਦਾ ਭੋੜਾ ਵੀ ਨਹੀਂ ਬਾਈ, ਲਵੇ ਲਾਉਣੇ ਵੀ ਨਹੀਂ, ਨਾਲੇ ਉਹ ਕਿੰਨੇ ਸਾਲ ਪੁਰਾਣਾ ਹੈਗਾ।
ਬਿਲਕੁਲ ਨਹੀਂ ਅੜਨੀ ਸੀ ਬਾਈ, ਸਹੀ ਗੱਲ। ਨਹੀਂ, ਬਿਲਕੁਲ ਅੱਗੇ ਤੋਗਾ ਵਾਲਾ ਬਾਈ ਉਹ ਵੀ ਸਹੀ ਹੈ, ਪਰ ਇਹਦੇ 'ਚ ਥੋੜੀ ਜਿਹੀ ਦਿੱਕਤ ਹੈਗੀ ਆ। ਬਿਲਕੁਲ ਸਹੀ ਗੱਲ ਹੈ ਬਾਈ।
ਠੀਕ ਆ ਬਈ, ਠੀਕ ਹੈ।
ਠੀਕ ਹੈ ਜੀ।